ਸਤਿ ਸ਼੍ਰੀ ਅਕਾਲ ਜੀ, ਮੈਂ ਪਰਵਿੰਦਰ ਸਾਰਿਆਂ ਦਾ ਸਵਾਗਤ ਕਰਦਾ। Hamdard TV ਦੇਖ ਰਹੇ ਹੋ ਤੁਸੀਂ ਤੇ ਇੱਕ ਵੱਡੀ ਖਬਰ ਰੇਲ ਹਾਦਸੇ ਨਾਲ ਜੁੜੀ ਹੋਈ ਯੂਪੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੋ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਗੱਡੀਆਂ ਦੇ ਜਿਹੜੇ ਕਿ ਡੱਬੇ ਹੈਗੇ ਨੇ ਉਹ ਪਟੜੀ ਤੋਂ ਉਤਰ ਗਏ ਅਤੇ ਦੋਵੇਂ ਗੱਡੀਆਂ ਦੇ ਜਿਹੜੇ ਕਿ ਲੋਕੋ ਪਾਇਲਟ ਹੈਗੇ ਨੇ ਉਹ ਜ਼ਖਮੀ ਹੋਏ ਨੇ। ਹਾਦਸੇ ਨੂੰ ਲੈ ਕੇ ਮੌਕੇ ਦੀਆਂ ਤਸਵੀਰਾਂ Hamdard TV ਦੇ ਉੱਪਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿਸ ਨੂੰ ਵੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨਾ ਭਿਆਨਕ ਇਹ ਹਾਦਸਾ ਹੋਵੇਗਾ। ਸੋ ਜਾਣਕਾਰੀ ਮੁਤਾਬਕ ਯੂਪੀ ਦੇ ਵਿੱਚ ਇਹ ਜਿਹੜਾ ਕਿ ਹਾਦਸਾ ਵਾਪਰਿਆ, ਜਿੱਥੇ ਕਿ ਸਿਗਨਲ ਦੇ ਉੱਪਰ ਇੱਕ ਟ੍ਰੇਨ ਖੜੀ ਸੀ ਤਾਂ ਪਿੱਛੋਂ ਆ ਕੇ ਦੂਸਰੀ ਮਾਲ ਗੱਡੀ ਦੇ ਵਿੱਚੋਂ ਪਹਿਲੀ ਟ੍ਰੇਨ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਹਾਦਸੇ ਦੇ ਵਿੱਚ ਜ਼ੋਰਦਾਰ ਟੱਕਰ ਦੀ ਵਜ੍ਹਾ ਕਰਕੇ ਜਿਹੜੇ ਕਿ ਦੋਵੇਂ ਇੰਜਨ ਪਟੜੀ ਤੋਂ ਹੇਠਾਂ ਉਤਰ ਗਏ ਤੇ ਕਈ ਡੱਬੇ ਵੀ ਜਿਹੜੇ ਕਿ ਉਹ ਪਟੜੀ ਤੋਂ ਹੇਠਾਂ ਉਤਰ ਚੁੱਕੇ ਹੈਗੇ ਨੇ। ਤੇ ਇਸ ਤੋਂ ਬਾਅਦ ਮੌਕੇ ਦੇ ਉੱਪਰ ਜਿਹੜਾ ਕੀ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਜਿਹੜਾ ਕਿ ਅਮਲਾ ਪਹੁੰਚੇ, ਜਿਨ੍ਹਾਂ ਦੇ ਵੱਲੋਂ ਬਚਾਅ ਕਾਰਜ ਉਲੀਕਿਆ ਗਿਆ ਹੈ। ਜਾਣਕਾਰੀ ਦੇ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਇਸ ਭਿਆਨਕ ਹਾਦਸੇ ਦੇ ਵਿੱਚ ਇੰਜਨ ਅਤੇ ਗਾਰਡ ਦਾ ਕੋਚ ਪਟੜੀ ਤੋਂ ਉਤਰ ਗਿਆ ਹੈ ਅਤੇ ਦੋਵੇਂ ਲੋਕੋ ਪਾਇਲਟ ਜਿਹੜੇ ਹੈਗੇ ਨੇ ਗੰਭੀਰ ਜ਼ਖਮੀ ਹੋਏ ਨੇ। ਫਤਿਹਪੁਰ ਦੇ ਨੇੜੇ ਇਹ ਜਿਹੜਾ ਕੀ ਹੈ ਦੋਵੇਂ ਮਾਲ ਗੱਡੀਆਂ ਦੇ ਵਿਚਾਲੇ ਜ਼ਬਰਦਸਤ ਹਾਦਸਾ ਹੋਇਆ ਹੈ। ਜਾਣਕਾਰੀ ਮੁਤਾਬਕ ਪਿੱਛੋਂ ਆ ਰਹੀ ਤੇਜ਼ ਰਫ਼ਤਾਰ ਮਾਲ ਗੱਡੀ ਦੇ ਵੱਲੋਂ ਪਹਿਲਾਂ ਤੋਂ ਸਿਗਨਲ ਦੇ ਉੱਪਰ ਖੜੀ ਮਾਲ ਗੱਡੀ ਨੂੰ ਜ਼ੋਰਦਾਰ ਟੱਕਰ ਮਾਰੀ ਗਈ ਹੈ। ਕਾਬਲੇ ਜ਼ਿਕਰ ਹੈ ਕਿ ਇਹ ਜਿਹੜਾ ਆ ਡੈਡੀਕੇਟਡ ਮਾਲ ਕੋਰੀਡੋਰ ਰੇਲਵੇ ਲਾਈਨ ਹੈਗੀ ਹੈ, ਇੱਥੇ ਦੋ ਮਾਲ ਗੱਡੀਆਂ ਦੇ ਵਿਚਾਲੇ ਟੱਕਰ ਹੋਈ ਹੈ। ਹਾਦਸਾ ਅੱਜ ਸਵੇਰੇ ਯਾਨੀ ਕਿ ਮੰਗਲਵਾਰ ਸਵੇਰੇ ਕਰੀਬ 8 ਵਜੇ ਦੇ ਲਗਭਗ ਵਾਪਰਿਆ। ਇੰਨੀ ਜ਼ੋਰਦਾਰ ਟੱਕਰ ਸੀ ਕਿ ਇੰਜਨ ਅਤੇ ਗਾਰਡ ਦਾ ਜਿਹੜਾ ਕਿ ਡੱਬਾ ਹੈ ਉਹ ਪਟੜੀ ਤੋਂ ਹੇਠਾਂ ਉਤਰ ਗਿਆ ਹੈ ਅਤੇ ਜਿਸ ਟਰੈਕ ਦੇ ਉੱਪਰ ਇਹ ਹਾਦਸਾ ਹੋਇਆ ਉਸ ਟਰੈਕ ਤੇ ਸਿਰਫ ਮਾਲ ਗੱਡੀਆਂ ਹੀ ਚੱਲਦੀਆਂ ਨੇ। ਹਾਦਸੇ ਦੇ ਵਿੱਚ ਦੋਵੇਂ ਮਾਲ ਗੱਡੀਆਂ ਜਿਹੜੇ ਕਿ ਲੋਕੋ ਪਾਇਲਟ ਨੇ ਜ਼ਖਮੀ ਹੋਏ ਨੇ, ਜੋ ਕਿ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਏ ਗਏ ਨੇ। ਹਾਦਸੇ ਤੋਂ ਬਾਅਦ ਰੇਲਵੇ ਦੇ ਸੀਨੀਅਰ ਅਧਿਕਾਰੀ ਵੀ ਮੌਕੇ ਦੇ ਉੱਪਰ ਪਹੁੰਚੇ ਨੇ ਅਤੇ ਪੂਰੀ ਸਥਿਤੀ ਦਾ ਜਾਇਜ਼ਾ ਲਿਆ ਗਿਆ। ਮੌਕੇ ਦੀ ਇਹ ਵੀਡੀਓ ਤੁਸੀਂ ਵੇਖ ਸਕਦੇ ਹੋ ਕਿ ਕਿਸ ਕਦਰ ਜਿਹੜਾ ਕਿ ਇਹ ਜ਼ਬਰਦਸਤ ਟੱਕਰ ਹੋਣੀ ਹੈ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਜਿਹੜਾ ਕਿ ਗੱਡੀ ਦਾ ਜਿਹੜੀ ਖੜੀ ਸੀਗੀ ਉਸ ਦਾ ਜਿਹੜਾ ਕੀ ਹੈ ਕਹਿ ਸਕਦੇ ਹਾਂ ਕਿ ਗਾਰਡ ਕੋਚ ਤੇ ਦੂਸਰੀ ਗੱਡੀ ਦਾ ਪਾਇਲਟ ਕੋਚ ਉਹ ਯਾਨੀ ਕਿ ਇੰਜਨ ਟੱਕਰ ਤੋਂ ਬਾਅਦ ਪਟੜੀ ਤੋਂ ਹੇਠਾਂ ਉਤਰ ਜਾਂਦਾ ਹੈ। ਹਾਲਾਂਕਿ ਗਨੀਮਤ ਇਹ ਰਹੀ ਹੈ ਕਿ ਵੱਡਾ ਕੋਈ ਨੁਕਸਾਨ ਤਾਂ ਨਹੀਂ ਹੋਇਆ, ਪਰ ਦੋਵੇਂ ਜਿਹੜੇ ਕਿ ਗੱਡੀਆਂ ਦੇ ਲੋਕੋ ਪਾਇਲਟ ਨੇ ਉਹ ਜ਼ਖਮੀ ਜ਼ਰੂਰ ਹੋਏ ਨੇ। ਕਾਬਲੇ ਜ਼ਿਕਰ ਹੈ ਕਿ ਰੇਲਵੇ ਮੰਤਰਾਲੇ ਦੇ ਅਧੀਨ ਆਉਂਦੀ ਇੱਕ ਕੰਪਨੀ DFCCIL ਦੇ ਵੱਲੋਂ ਇਹ ਜਿਹੜਾ ਕਿ ਟਰੈਕ ਹੈ ਮਾਲ ਗੱਡੀ ਦੇ ਲਈ ਬਣਾਇਆ ਗਿਆ, ਜਿਸ ਦੇ ਉੱਪਰ ਇੱਕ ਮਾਲ ਗੱਡੀ ਖੜੀ ਸੀ ਅਤੇ ਸਿਗਨਲ ਰੈੱਡ ਸੀ ਅਤੇ ਆਪਣਾ ਜਿਹੜਾ ਕਿ ਸਿਗਨਲ ਗ੍ਰੀਨ ਹੋਣ ਦਾ ਇੰਤਜ਼ਾਰ ਕਰ ਰਹੀ ਹੁੰਦੀ ਹੈ ਮਾਲ ਗੱਡੀ ਕਿ ਇਸੇ ਦੌਰਾਨ ਕਾਨਪੁਰ ਫਤਿਹਪੁਰ ਵਿਚਕਾਰੇ ਜਿਹੜਾ ਕੀ ਹੈ ਖਾਗਾ ਨੇੜੇ ਭਿੱਖੀਪੁਰ ਵਿਖੇ ਤੇਜ਼ ਰਫ਼ਤਾਰ ਪਿੱਛੋਂ ਆ ਰਹੀ ਇੱਕ ਹੋਰ ਮਾਲ ਗੱਡੀ ਦੇ ਵੱਲੋਂ ਪਹਿਲਾਂ ਤੋਂ ਸਿਗਨਲ ਦੇ ਉੱਪਰ ਖੜ੍ਹੀ ਮਾਲ ਗੱਡੀ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਖੜ੍ਹੀ ਮਾਲ ਗੱਡੀ ਦਾ ਇੰਜਨ ਅਤੇ ਗਾਰਡ ਕੋਚ ਜਿਹੜਾ ਹੈ ਉਹ ਪਟੜੀ ਤੋਂ ਹੇਠਾਂ ਉਤਰ ਜਾਂਦਾ ਤੇ ਰੇਲਵੇ ਲਾਈਨ ਦੇ ਕਿਨਾਰੇ ਦੇ ਉੱਪਰ ਜਾ ਪੁੱਜਦਾ ਹੈ। ਜਿਸ ਟਰੈਕ ਦੇ ਉੱਪਰ ਇਹ ਹਾਦਸਾ ਹੋਇਆ, ਹਾਲਾਂਕਿ ਉੱਥੇ ਜਿਹੜੀਆਂ ਕਿ ਸਿਰਫ ਮਾਲ ਗੱਡੀਆਂ ਹੀ ਚੱਲਦੀਆਂ ਨੇ, ਜਿਸ ਕਰਕੇ ਕੋਈ ਜਿਹੜਾ ਕਿ ਵੱਡੀ ਜਿਹੜੀ ਕਿ ਘਟਨਾ ਹੋਣ ਤੋਂ ਤਾਂ ਬਚਾ ਰਿਹਾ ਹਾਦਸੇ ਦੇ ਕਰਕੇ। ਹਾਲਾਂਕਿ ਰੇਲਵੇ ਆਵਾਜਾਈ ਦੇ ਉੱਪਰ ਥੋੜ੍ਹਾ ਬਹੁਤਾ ਅਸਰ ਤਾਂ ਜ਼ਰੂਰ ਪਿਆ, ਪਰ ਹੁਣ ਜਿਹੜੇ ਕਿ ਸੀਨੀਅਰ ਅਧਿਕਾਰੀ ਹੈਗੇ ਨੇ ਰੇਲਵੇ ਦੇ, ਉਹ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ। ਹਾਲਾਂਕਿ ਪੂਰੀ ਜਿਹੜੇ ਮਾਮਲੇ ਦੀ ਤਹਿਕੀਕਾਤ ਕੀਤੀ ਜਾ ਰਹੀ ਹੈ। ਉਧਰ ਜ਼ਖਮੀ ਹਾਲਤ ਦੇ ਵਿੱਚ ਦੋਵੇਂ ਲੋਕੋ ਪਾਇਲਟਸ ਹਸਪਤਾਲ ਦੇ ਵਿੱਚ ਦਾਖਲ ਕਰਵਾਏ ਗਏ ਨੇ। ਹਾਦਸੇ ਦੇ ਕਰਕੇ ਵਪਾਰਕ ਲਾਂਘੇ ਦੇ ਉੱਪਰ ਰੇਲਵੇ ਆਵਾਜਾਈ ਪ੍ਰਭਾਵਿਤ ਹੋਈ ਹੈ ਅਤੇ ਕਈ ਮਾਲ ਗੱਡੀਆਂ ਨੂੰ ਰੋਕਣਾ ਪਿਆ ਹੈ, ਕਿਉਂਕਿ ਜਦੋਂ ਇੱਕ ਵੱਡੀ ਘਟਨਾ ਕੋਈ ਵਾਪਰਦੀ ਹੈ ਤਾਂ ਫਿਰ ਰੇਲਵੇ ਟਰੈਕ ਤੋਂ ਜਿਹੜਾ ਕਿ ਪਹਿਲਾਂ ਤੋਂ ਹੋਇਆ ਜਿਹੜਾ ਹਾਦਸਾ ਉਸ ਤੋਂ ਲੈ ਕੇ ਜੋ ਵੀ ਖਿਲਾਰਾ ਪਿਆ ਹੁੰਦਾ ਜਾਂ ਫਿਰ ਇੰਜਨ ਪਟੜੀ ਤੋਂ ਉਤਰੇ ਹੋਏ ਹੁੰਦੇ ਨੇ, ਡੱਬੇ ਪਟੜੀ ਤੋਂ ਉਤਰੇ ਹੋਏ ਹੁੰਦੇ ਨੇ, ਉਹਨਾਂ ਨੂੰ ਸਾਈਡ ਕਰਨ ਦੇ ਵਿੱਚ ਸਮਾਂ ਜ਼ਰੂਰ ਲੱਗਦਾ, ਜਿਸ ਕਰਕੇ ਰੇਲਵੇ ਟਰੈਕ ਦੇ ਉੱਪਰ ਆਵਾਜਾਈ ਦੇ ਉੱਪਰ ਵਿਘਨ ਪੈਂਦਾ, ਜਿਸ ਕਰਕੇ ਕਈ ਮਾਲ ਗੱਡੀਆਂ ਨੂੰ ਰੋਕ ਦਿੱਤਾ ਗਿਆ ਹੈ ਤੇ ਕਈਆਂ ਦੇ ਰੂਟ ਤਬਦੀਲ ਕੀਤੇ ਗਏ ਨੇ। ਰੇਲਵੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਪੂਰੇ ਮਾਮਲੇ ਦੀ ਤਹਿਕੀਕਾਤ ਕੀਤੀ ਜਾ ਰਹੀ ਹੈ। ਹਾਦਸਾ ਕਿਵੇਂ ਅਤੇ ਕਿਹਨਾਂ ਹਾਲਾਤਾਂ ਦੇ ਵਿੱਚ ਹੋਇਆ, ਇਸ ਦੀ ਪੂਰੀ ਜਾਂਚ ਪੜਤਾਲ ਹੈ ਉਹ ਕੀਤੀ ਜਾ ਰਹੀ ਹੈਗੀ ਹੈ। ਸੋ ਫਿਲਹਾਲ ਜਿਹੜਾ ਕੀ ਹੈ ਕੋਈ ਵੱਡੀ ਘਟਨਾ ਤੋਂ ਵੱਡੀ ਜਿਹੜੀ ਘਟਨਾ ਹੋਣ ਤੋਂ ਤਾਂ ਬਚਾ ਰਿਹਾ ਹੈ, ਪਰ ਹੁਣ ਜੋ ਪੂਰੇ ਮਾਮਲੇ ਦੀ ਤਹਿਕੀਕਾਤ ਦੇ ਪਿੱਛੇ ਦੱਸਿਆ ਜਾ ਰਿਹਾ ਕਿ ਤੇਜ਼ ਰਫ਼ਤਾਰ ਜਿਹੜੀ ਪਿੱਛੋਂ ਮਾਲ ਗੱਡੀ ਆ ਰਹੀ ਹੈ ਉਹ ਹਾਦਸੇ ਦੀ ਵਜ੍ਹਾ ਬਣੀ ਹੈ, ਪਰ ਕੀ ਪਾਇਲਟ ਨੂੰ ਪਹਿਲਾਂ ਤੋਂ ਖੜ੍ਹੀ ਰੇਲ ਗੱਡੀ ਦਾ ਸਿਗਨਲ ਨਹੀਂ ਮਿਲਿਆ ਜਾਂ ਫਿਰ ਉਸ ਦੇ ਵੱਲੋਂ ਕੋਈ ਅਣਗਹਿਲੀ ਵਰਤੀ ਗਈ ਹੈ, ਜਿਸ ਵਜ੍ਹਾ ਕਰਕੇ ਇਹ ਵੱਡਾ ਹਾਦਸਾ ਹੋਇਆ। ਤਮਾਮ ਪਹਿਲੂਆਂ ਦੇ ਉੱਪਰ ਜਿਹੜੀ ਕਿ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਯੂਪੀ ਦੇ ਫਤਿਹਪੁਰ ਇਲਾਕੇ ਦੇ ਨੇੜੇ ਜਿਹੜਾ ਕਿ ਇਹ ਹਾਦਸਾ ਵਾਪਰਿਆ, ਜਿਸ ਕਰਕੇ ਹੁਣ ਜਿਹੜਾ ਕੀ ਹੈ ਵੱਡਾ ਜਿਹੜਾ ਕਿ ਉਹ ਜਾਂਚ ਦਾ ਵਿਸ਼ਾ ਬਣਿਆ ਹੋਇਆ, ਆਖਰਕਾਰ ਕੀ ਵਜ੍ਹਾ ਰਹੀ ਹੈ ਇਸ ਹਾਦਸੇ ਦੇ ਪਿੱਛੇ ਦੀ ਅਤੇ ਹੁਣ ਪੂਰੇ ਮਾਮਲੇ ਦੀ ਜਿਹੜੀ ਕਿ ਇਨਕੁਆਰੀ ਹੈ ਉਹ ਬਿਠਾ ਦਿੱਤੀ ਗਈ ਹੈ। ਇਸੇ ਖਬਰ ਤੇ ਵਧੇਰੇ ਗੱਲਬਾਤ ਕਰਾਂਗੇ। ਨਿਊਜ਼ ਡੈਸਕ ਤੋਂ ਮੇਰੇ ਸਹਿਯੋਗੀ ਵਿਵੇਕ ਕੁਮਾਰ ਫੋਨ ਲਾਈਨ ਦੇ ਉੱਪਰ ਮੌਜੂਦ ਨੇ। ਵਿਵੇਕ, ਹੁਣ ਤੱਕ ਕੀ ਅਪਡੇਟ ਨਿਕਲ ਕੇ ਸਾਹਮਣੇ ਆਇਆ ਜੋ ਇਹ ਟ੍ਰੇਨ ਹਾਦਸਾ ਹੋਇਆ ਹੈ ਯੂਪੀ ਦੇ ਵਿੱਚ?
ਜੀ ਪਰਮਿੰਦਰ, ਅੱਜ ਸਵੇਰ ਦੇ ਸਮੇਂ ਜਿਹੜਾ ਕਾਨਪੁਰ ਤੋਂ ਫਤਿਹਪੁਰ ਦੇ ਵਿਚਕਾਰ ਜਿਹੜਾ ਖਾਗਾਪੁਰ ਪੈਂਦਾ ਹੈ, ਉੱਥੇ ਇਹ ਪੂਰਾ ਹਾਦਸਾ ਵਾਪਰਿਆ, ਜਦੋਂ ਇੱਕ ਟ੍ਰੇਨ ਪਹਿਲਾਂ ਹੀ ਖੜ੍ਹੀ ਹੋਈ ਸੀ ਮਾਲ ਗੱਡੀ, ਤਾਂ ਪਿੱਛੇ ਤੋਂ ਆ ਕੇ ਦੂਸਰੀ ਮਾਲ ਗੱਡੀ ਦੇ ਵੱਲੋਂ ਟੱਕਰ ਮਾਰੀ ਗਈ ਹੈ, ਜਿਸ ਤੋਂ ਬਾਅਦ ਦੋਵਾਂ ਟ੍ਰੇਨਾਂ ਦੇ ਲੋਕੋ ਪਾਇਲਟ ਤੇ ਨਾਲ ਦੋਵਾਂ ਗੱਡੀਆਂ ਦੇ ਗਾਰਡ ਜਿਹੜੇ ਨੇ ਉਹ ਗੰਭੀਰ ਰੂਪ ਦੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਇਲਾਜ ਲਈ।
ਜੀ
ਤੇ ਉਹਦੇ ਵਿੱਚ ਇਹ ਵੀ ਦੱਸਣਾ ਹੈ ਕਿ ਜਿਹੜਾ ਇੱਕ ਗਾਰਡ ਹੁੰਦਾ ਹੈ, ਜਿਹਨੇ ਹਰੀ ਝੰਡੀ ਲਾਲ ਝੰਡੀ ਦੇਣੀ ਹੁੰਦੀ ਹੈ, ਇਹਨਾਂ ਦੇ ਵਿੱਚੋਂ ਇੱਕ ਜਿਹੜੀ ਟ੍ਰੇਨ ਖੜ੍ਹੀ ਸੀ, ਜਿਸ ਦੇ ਵਿੱਚ ਦੂਸਰੀ ਟ੍ਰੇਨ ਆ ਕੇ ਵੱਜੀ ਆ, ਉਸ ਟ੍ਰੇਨ ਦਾ ਗਾਰਡ ਜਿਹੜਾ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਹੈ।
ਜੀ ਹੂੰ
ਉਹਦੀ ਕਿਉਂਕਿ ਪਟਰੀ ਤੋਂ ਹੇਠਾਂ ਜਿਹੜਾ ਉਹਦਾ ਡੱਬਾ ਹੈ ਉਹ ਉਤਰ ਗਿਆ ਸੀ, ਉਹਨੂੰ ਕਾਨਪੁਰ ਰੈਫਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਪੂਰੇ ਮਾਮਲੇ ਦੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਜੀ ਹੂੰ
ਹੁਣ ਜਾਂਚ ਤੋਂ ਬਾਅਦ ਪਤਾ ਲੱਗੇਗਾ ਪਰਵਿੰਦਰ ਕਿ ਗਲਤੀ ਇਹਦੇ ਵਿੱਚ ਪਾਇਲਟ ਦੀ ਸੀ, ਲੋਕੋ ਪਾਇਲਟ ਦੀ ਸੀ, ਜਾਂ ਫਿਰ ਜਿਨ੍ਹਾਂ ਨੇ ਸਿਗਨਲ ਦੇਣੇ ਹੁੰਦੇ ਨੇ, ਝੰਡੀਆਂ ਦੇਣੀਆਂ ਹੁੰਦੀਆਂ ਨੇ, ਉਹਨਾਂ ਦੀ ਗਲਤੀ ਹੈ।
ਜੀ। ਹਾਲਾਂਕਿ ਪੂਰੇ ਮਾਮਲਾ ਜਿਹੜਾ ਕਿ ਜਾਂਚ ਦਾ ਵਿਸ਼ਾ ਬਣਿਆ ਹੋਇਆ ਕਿ ਅਣਗਹਿਲੀ ਜਾਂ ਫਿਰ ਗਲਤੀ ਕਿਸ ਦੀ ਹੈ, ਕਿਉਂਕਿ ਲਗਾਤਾਰ ਰੇਲਵੇ ਪ੍ਰਸ਼ਾਸਨ ਦੇ ਵੱਲੋਂ ਹਾਈਟੈਕ ਜਿਹੜੇ ਕੀ ਹੈ ਕੀਤੇ ਜਾਣ ਦੀ ਗੱਲ ਆਖੀ ਜਾ ਰਹੀ ਹੈ ਕਿ ਜਿਹੜਾ ਕਿ ਪਿੱਛੇ ਮਾਲ ਗੱਡੀ ਆ ਰਹੀ ਹੁੰਦੀ ਉਸ ਨੂੰ ਸਿਗਨਲ ਨਹੀਂ ਮਿਲਿਆ, ਜਾਂ ਫਿਰ ਜਿਹੜਾ ਕਿ ਉੱਥੇ ਰੇਲਵੇ ਫਾਟਕ ਦੇ ਉੱਪਰ ਮੌਜੂਦ ਹੁੰਦਾ ਉਸ ਦੇ ਵੱਲੋਂ ਸਿਗਨਲ ਨਹੀਂ ਦਿੱਤਾ ਗਿਆ ਕਿ ਅੱਗੇ ਕੋਈ ਜਿਹੜੀ ਕਿ ਮਾਲ ਗੱਡੀ ਪਹਿਲਾਂ ਤੋਂ ਮੌਜੂਦ ਹੈਗੀ ਹੈ।
ਕਿਉਂਕਿ ਸਾਰਾ ਜੀ ਪਰਵਿੰਦਰ, ਸਭ ਤੋਂ ਪਹਿਲਾਂ ਤਾਂ ਖੁਸ਼ਕਿਸਮਤੀ ਕਹਿ ਦਈਏ ਜਾਂ ਫਿਰ ਗਰਿਮਾ ਇਹ ਕਹਿ ਦਈਏ, ਇਹ ਰਹੀ ਹੈ ਕਿ ਇਸ ਪੂਰੇ ਹਾਦਸੇ ਦੇ ਵਿੱਚ ਕੋਈ ਵੀ ਜਿਹੜੀ ਯਾਤਰੀਆਂ ਨਾਲ ਭਰੀ ਟ੍ਰੇਨ ਹੈ ਉਹ ਨਹੀਂ ਹਾਦਸੇ ਦਾ ਸ਼ਿਕਾਰ ਹੋਈ, ਕਿਉਂਕਿ ਸਰਕਾਰ ਦੇ ਵੱਲੋਂ ਪਹਿਲਾਂ ਹੀ ਰੇਲ ਮੰਤਰਾਲੇ ਦੇ ਵੱਲੋਂ DFC ਬਣਾਏ ਜਾਂਦੇ ਨੇ, ਜਿਹਦਾ ਮਤਲਬ ਡੈਡੀਕੇਟਿਡ ਫਰੰਟ ਕੋਰੀਡੋਰਸ ਹੁੰਦੇ ਨੇ, ਜਿਹੜੀਆਂ ਸਿਰਫ ਮਾਲ ਗੱਡੀਆਂ ਦੇ ਲਈ ਹੀ।
ਹੂੰ
ਇੱਕ ਤੁਸੀਂ ਰੇਲਵੇ ਸਟੇਸ਼ਨ ਤੇ ਵੀ ਜਾ ਕੇ ਦੇਖਿਓ, ਜੇ 4 ਲੇਨਸ ਨੇ, 4 ਪਟੜੀਆਂ ਨੇ, ਤਾਂ 4 ਦੇ ਵਿੱਚੋਂ ਇੱਕ ਪਟੜੀ ਜਿਹੜੀ ਚੌਥੇ ਨੰਬਰ ਵਾਲੀ ਹੋਏਗੀ ਉਹ ਸਿਰਫ ਡੈਡੀਕੇਟਡ ਹੁੰਦੀ ਹੈ ਕਿ ਉੱਥੇ ਸਿਰਫ ਮਾਲ ਗੱਡੀਆਂ ਹੀ ਆਉਣਗੀਆਂ।
ਹੂੰ
ਤਾਂ ਜਿੱਥੇ ਮਾਲ ਗੱਡੀ ਖੜ੍ਹੀ ਹੁੰਦੀ ਹੈ ਉਹ ਪਹਿਲਾਂ ਹੀ ਜਿਹੜੀ ਇੱਕ ਡੈਡੀਕੇਟਡ ਲਾਈਨ ਹੈ, ਜਿਹੜੀ ਟ੍ਰੇਨ ਦੀ ਪਟੜੀ ਆ, ਉੱਥੇ ਖੜ੍ਹੀ ਹੁੰਦੀ ਹੈ ਤੇ ਦੂਸਰੇ ਬੰਨਿਓ ਦੂਸਰੀ ਟ੍ਰੇਨ ਆ ਕੇ ਜਿਹੜੀ ਆ ਪਿੱਛੇ ਵੱਜਦੀ ਹੈ।
ਜੀ ਹੂੰ
ਪਰਵਿੰਦਰ, ਦਰਸ਼ਕਾਂ ਨੂੰ ਵੀ ਇਹ ਸਮਝਣਾ ਹੋਏਗਾ ਤਾਂ ਸਾਨੂੰ ਵੀ ਇਹ ਸਮਝਣਾ ਹੋਏਗਾ ਕਿ ਪੂਰੀ ਟ੍ਰੇਨ ਦਾ ਨਾ ਇੱਕ ਪ੍ਰੋਟੋਕਾਲ ਹੁੰਦਾ ਹੈ।
ਜੀ।
ਜਦੋਂ ਟ੍ਰੇਨ ਇੱਕ ਸਟੇਸ਼ਨ ਤੋਂ ਚੱਲਦੀ ਹੈ ਤਾਂ ਸਟੇਸ਼ਨ ਮਾਸਟਰ ਗਾਰਡ ਨੂੰ ਇੱਕ ਰਿੰਗ ਦਿੰਦਾ ਹੈ।
ਹੂੰ
ਕਦੀ ਧਿਆਨ ਨਾਲ ਦੇਖਿਆ ਹੋਵੇਗਾ, ਉਹ ਰਿੰਗ ਅਗਲੇ ਸਟੇਸ਼ਨ ਤੇ ਜਾ ਕੇ ਐਕਸਚੇਂਜ ਹੋ ਜਾਂਦਾ ਹੈ।
ਜੀ
ਉਹ ਲੋਕੋ ਪਾਇਲਟ ਜਾਂ ਫਿਰ ਟ੍ਰੇਨ ਦਾ ਜਿਹੜਾ ਗਾਰਡ ਹੁੰਦਾ ਸਟੇਸ਼ਨ ਦੇ ਉੱਤੇ ਰਿੰਗ ਸੁੱਟਦਾ ਹੈ ਤੇ ਉੱਥੇ ਖੜਾ ਸਟੇਸ਼ਨ ਮਾਸਟਰ ਉਹਨੂੰ ਦੂਸਰਾ ਰਿੰਗ ਦਿੰਦਾ ਹੈ ਜਿਹੜਾ ਉਹਨੇ ਅਗਲੇ ਸਟੇਸ਼ਨ ਤੇ ਜਾ ਕੇ ਸੁੱਟਣਾ ਹੁੰਦਾ ਹੈ।
ਜੀ।
ਤੇ ਹੁਣ ਪੂਰੀ ਜਾਂਚ ਦੇ ਵਿੱਚ ਜੋ ਹਜੇ ਤੱਕ ਜਾਂਚ ਦੇ ਵਿੱਚ ਰਿਪੋਰਟ ਆਈ ਹੈ ਉਹ ਇਹ ਆਈ ਹੈ ਜਿਹੜੇ ਸਟੇਸ਼ਨ ਮਾਸਟਰ ਹੈ ਉਹਦੇ ਵੱਲੋਂ ਲਾਲ ਬੱਤੀ ਦਿੱਤੀ ਗਈ ਸੀਗੀ, ਟ੍ਰੇਨ ਨੂੰ ਰੁਕਣ ਦਾ ਜਿਹੜਾ ਨਿਸ਼ਾਨ ਹੈ ਉਹ ਦਿੱਤਾ ਗਿਆ ਸੀ, ਪਰ ਲੋਕੋ ਪਾਇਲਟ ਦੀ ਗਲਤੀ ਰਹੀ ਕਿ ਟ੍ਰੇਨ ਦੀ ਉਹਨੇ ਰਫ਼ਤਾਰ ਨਹੀਂ ਘਟਾਈ, ਉਹਨੇ ਬ੍ਰੇਕ ਨਹੀਂ ਲਗਾਈ ਤੇ ਜਿਸ ਕਰਕੇ ਪੂਰਾ ਹਾਦਸਾ ਵਾਪਰਿਆ।
ਹੂੰ ਹੂੰ ਹੂੰ
ਪਰ ਨਾਲ ਦੀ ਨਾਲ ਵੱਡਾ ਸਵਾਲ ਇਹ ਵੀ ਹੈ ਕਿ ਜੇ ਪਿਛਲੇ ਸਟੇਸ਼ਨ ਤੋਂ ਟ੍ਰੇਨ ਚੱਲੀ ਹੈ, ਉਹਨੂੰ ਉੱਥੋਂ ਚੱਕਰ ਵੀ ਦਿੱਤਾ ਹੋਏਗਾ ਤੇ ਉਹਨੇ ਅਗਲੇ ਆ ਕੇ ਦੇਣਾ ਵੀ ਹੋਏਗਾ।
ਜੀ
ਤੇ ਹੁਣ ਇਸ ਸਭ ਦੇ ਵਿਚਕਾਰ ਜੇਕਰ ਅੱਜ ਦਾ ਦਿਨ ਦੇਖੀਏ ਤਾਂ ਪੰਜਾਬ ਦੇ ਵਿੱਚ ਵੀ ਧੁੰਦ ਰਹੀ ਹੈ, ਯੂਪੀ ਵੀ ਨਾਲ ਲੱਗਦਾ ਹੈ, ਯੂਪੀ ਦੇ ਵਿੱਚ ਵੀ ਜਿਹੜਾ ਧੁੰਦ ਰਹੀ ਹੈ। ਹੁਣ ਹਾਦਸੇ ਦਾ ਕਾਰਨ ਧੁੰਦ ਕਰਕੇ ਲਾਈਟ ਨਹੀਂ ਦਿਖੀ ਜਾਂ ਫਿਰ ਡਰਾਈਵਰ ਅਣਗੌਲੀ ਕਰ ਗਿਆ ਜਾਂ ਫਿਰ ਡਰਾਈਵਰ ਉਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ, ਕਿਉਂਕਿ ਡਰਾਈਵਰ ਨੂੰ ਅਲਰਟ ਰਹਿਣਾ ਚਾਹੀਦਾ ਹੈ, ਉਸ ਤਰੀਕੇ ਨਾਲ ਅਲਰਟ ਨਹੀਂ ਰਿਹਾ, ਕਿਉਂਕਿ ਇਹ ਸਾਡੀ ਇੱਕ ਨਾਕਿਸਮਤ ਹੈ ਜਾਂ ਫਿਰ ਆਪਾਂ ਇਹ ਕਹਿ ਦਈਏ ਕਿ ਅਸੀਂ ਇਸ ਚੀਜ਼ ਵੱਲ ਧਿਆਨ ਨਹੀਂ ਦਿੰਦੇ, ਕਿਉਂਕਿ ਮਾਲ ਗੱਡੀਆਂ ਦੇ ਜਿੰਨੇ ਵੀ ਡਰਾਈਵਰ ਹੁੰਦੇ ਨੇ ਪਰਵਿੰਦਰ, ਉਹਨਾਂ ਨੂੰ ਇਹ ਹੁੰਦਾ ਕਿ ਸਾਡੀ ਟ੍ਰੇਨ ਇੱਕ ਡੈਡੀਕੇਟਡ ਥਾਂ ਤੇ ਖੜਨੀ ਹੈ, ਡੈਡੀਕੇਟਡ ਪਟੜੀ ਤੇ ਖੜਨੀ ਹੈ, ਸਾਨੂੰ ਸਿਗਨਲ ਮਿਲ ਜਾਏਗਾ, ਸਾਨੂੰ ਆ ਜਾਏਗਾ, ਅਸੀਂ ਉਸ ਤਰੀਕੇ ਨਾਲ ਚੱਲਾਂਗੇ।
ਹੂੰ ਜੀ ਹੂੰ ਜੀ, ਹੂੰ ਜੀ।
ਪਰ ਇੱਥੇ ਗਨੀਮਤ ਇਹ ਰਹੀ ਹੈ ਕਿ ਕਿਸੇ ਤਰੀਕੇ ਦਾ ਵੱਡਾ ਹਾਦਸਾ ਨਹੀਂ ਵਾਪਰਿਆ। ਦੋਵੇਂ ਟ੍ਰੇਨਾਂ ਦੇ ਵਿੱਚ ਜਿਹੜਾ ਭਾਰੀ ਮਾਤਰਾ ਦੇ ਵਿੱਚ ਕੋਇਲਾ ਭਰਿਆ ਹੋਇਆ ਸੀ, ਪਰ ਫਿਰ ਵੀ ਚਾਹੇ ਜਾਨ ਇੱਕ ਦਾ ਨੁਕਸਾਨ ਹੋਵੇ, ਚਾਹੇ ਹਜ਼ਾਰਾਂ ਦਾ ਹੋਵੇ, ਜਾਨ ਦਾ ਨੁਕਸਾਨ ਜਿਹੜਾ ਉਹ ਵੱਡੇ ਪੱਧਰ ਤੇ ਹੁੰਦਾ, ਕੋਈ ਗਿਆ ਹੋਇਆ ਬੰਦਾ ਵਾਪਸ ਨਹੀਂ ਆ ਜਾਂਦਾ।
ਹੂੰ ਜੀ।
ਸੋ ਰੇਲਵੇ ਪ੍ਰਸ਼ਾਸਨ ਨੂੰ ਇਹ ਸੋਚਣਾ ਚਾਹੀਦਾ।
ਹੂੰ
ਪਿਛਲੇ ਸਾਲ ਵੀ ਪਰਵਿੰਦਰ ਇੱਕ ਹਫ਼ਤੇ ਦੇ ਵਿੱਚ ਵਿੱਚ 8 ਵੱਡੇ ਹਾਦਸੇ ਜਿਹੜਾ ਨੇ ਉਹ ਸਾਨੂੰ ਦੇਖਣ ਨੂੰ ਮਿਲੇ ਸੀ।
ਜੀ।
ਇੱਕ ਪਾਸੇ ਅਸੀਂ ਦੇਸ਼ ਦੇ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਬ੍ਰਿਜ ਬਣਾ ਦਿੰਦੇ ਹਾਂ, ਜਿਹੜਾ ਚਨਾਬ ਬ੍ਰਿਜ ਕਿਹਾ ਜਾਂਦਾ ਹੈ, ਤੇ ਚਨਾਬ ਬ੍ਰਿਜ ਬਣਾਉਣ ਦਾ ਵੀ ਸਾਨੂੰ ਕੋਈ ਫਾਇਦਾ ਨਹੀਂ ਜੇਕਰ ਸਾਡੀਆਂ ਟ੍ਰੇਨਾਂ ਹਾਈਟੈਕ ਨਾ ਹੋਣ। ਸਾਨੂੰ ਇਸ ਚੀਜ਼ ਦਾ ਵੀ ਕੋਈ ਫਾਇਦਾ ਨਹੀਂ ਬੰਦੇ ਭਾਰਤ ਚੱਲ ਰਹੀ ਹੈ ਜਾਂ ਬੁਲਟ ਟ੍ਰੇਨ ਚੱਲ ਰਹੀ ਹੈ, ਜਦੋਂ ਸਾਡੀ ਜਾਨ ਹੀ ਰਿਸਕ ਤੇ ਰਹਿਣੀ ਹੈ ਤਾਂ ਫਿਰ ਮੈਨੂੰ ਲੱਗਦਾ ਕਿ ਨਵੀਆਂ ਨਵੀਆਂ ਟ੍ਰੇਨਾਂ ਚਲਾ ਕੇ ਵੀ ਕੋਈ ਫਾਇਦਾ ਨਹੀਂ।
ਹੂੰ ਹੂੰ ਜੀ।
ਸਰਕਾਰ ਨੂੰ ਚਾਹੀਦਾ ਹੈ ਕਿ ਟ੍ਰੇਨਾਂ ਦਾ ਸਿਸਟਮ ਥੋੜ੍ਹਾ ਜਿਹਾ ਜਿਹੜਾ ਉਹ ਸਾਫ਼ ਕਰਨ, ਤਾਂ ਕਿ ਪਤਾ ਲੱਗੇ ਹਾਈਟੈਕ ਤਰੀਕੇ ਦੇ ਨਾਲ ਕਿ ਜਿਹੜਾ ਡਰਾਈਵਰ ਹੈ ਉਹਨੂੰ ਸਿੱਧਾ ਲਾਲ ਬੱਤੀ ਦਾ ਅਲਰਟ ਜਾਵੇ, ਨਾ ਕਿ ਉਹ ਜਿਹੜੇ ਸਿਗਨਲ ਲੱਗੇ ਨੇ ਉਹ ਖੜ ਕੇ ਦੇਖੇ ਕਿ ਲਾਲ ਨੇ ਕਿ ਹਰੇ ਨੇ।
ਹੂੰ ਜੀ। ਸੋ ਸ਼ੁਕਰੀਆ ਜਾਣਕਾਰੀ ਸਾਂਝੀ ਕਰਨ ਲਈ। ਬਾਕੀ ਇਹ ਜਿਹੜਾ ਕਿ ਆਧੁਨਿਕ ਦੌਰ ਦੇ ਵਿੱਚ ਆਪਾਂ ਬੁਲਟ ਟ੍ਰੇਨ ਚਲਾਉਣ ਦੀ ਜ਼ਿਕਰ ਕਰ ਰਹੇ ਹੈਗੇ, ਪਰ ਮੌਜੂਦਾ ਸਮੇਂ ਦੇ ਵਿੱਚ ਜੋ ਹਾਲਾਤ ਨੇ ਉਹਨਾਂ ਦੇ ਵਿੱਚ ਵੀ ਸੁਧਾਰ ਕਰਨ ਦੀ ਲੋੜ ਹੈਗੀ ਹੈ। ਹਾਲਾਂਕਿ ਇਸ ਹਾਦਸੇ ਦੇ ਪਿੱਛੇ ਦੀ ਵਜ੍ਹਾ ਕੀ ਹੈਗੀ ਹੈ, ਕਿਸ ਦੀ ਅਣਗਹਿਲੀ ਕਰਕੇ ਹਾਦਸਾ ਹੋਇਆ, ਇਹ ਤਮਾਮ ਜਾਂਚ ਦਾ ਵਿਸ਼ਾ ਹੈਗਾ। ਪਰ ਇਸ ਸਭ ਨੂੰ ਲੈ ਕੇ ਡੀਐਫਸੀ ਦੇ ਅਫਸਰਾਂ ਦੇ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਟਰੈਕ ਦੇ ਉੱਪਰ ਜਿਹੜਾ ਕਿ ਰੈੱਡ ਸਿਗਨਲ ਸੀ ਅਤੇ ਮਾਲ ਗੱਡੀ ਖੜੀ ਹੋਈ ਸੀ ਕਿ ਅਚਾਨਕ ਪਿੱਛੋਂ ਦੀ ਦੂਸਰੀ ਜਿਹੜੀ ਮਾਲ ਗੱਡੀ ਆ ਕੇ ਉਹ ਟੱਕਰ ਮਾਰ ਦਿੰਦੀ ਹੈ, ਜਿਸ ਦੀ ਰਫ਼ਤਾਰ ਕਾਫੀ ਜ਼ਿਆਦਾ ਦੱਸੀ ਜਾ ਰਹੀ ਹੈ। ਦੋਵੇਂ ਮਾਲ ਗੱਡੀਆਂ ਦੇ ਵਿੱਚ ਜਿਹੜਾ ਕਿ ਕੋਲਾ ਭਰਿਆ ਹੋਇਆ ਦੱਸਿਆ ਜਾ ਰਿਹਾ। ਹਾਦਸੇ ਦੇ ਚਲਦਿਆਂ ਜਿਹੜਾ ਕੀ ਹੈ ਫਰੰਟ ਕੋਰੀਡੋਰ ਨੂੰ ਇੱਕ ਸਾਈਡ ਤੋਂ ਜਿਹੜਾ ਕੀ ਹੈ ਬੰਦ ਕਰ ਦਿੱਤਾ ਗਿਆ, ਜਿਸ ਕਰਕੇ ਕਈ ਗੱਡੀਆਂ ਦੇ ਰੂਟ ਬਦਲੇ ਗਏ ਹੈਗੇ ਨੇ, ਕਈਆਂ ਨੂੰ ਰੋਕ ਦਿੱਤਾ ਗਿਆ ਤਾਂ ਕਿ ਜਿਹੜਾ ਕਿ ਅੱਗੇ ਹਾਦਸਾ ਹੋਇਆ ਹੈ ਉਸ ਤੋਂ ਲੈ ਕੇ ਜੋ ਵੀ ਮਲਬਾ ਹੈ ਉਸ ਨੂੰ ਹਟਾਉਣ ਤੋਂ ਬਾਅਦ ਹੀ ਅੱਗੇ ਜਾਣ ਦੀ ਜਿਹੜੀ ਹੈ ਉਹ ਪਰਮਿਸ਼ਨ ਦਿੱਤੀ ਜਾਵੇਗੀ। ਇਸ ਸਭ ਨੂੰ ਲੈ ਕੇ ਜਿਹੜਾ ਕੀ ਹੈ ਡੀਐਫਸੀ ਦੇ ਏਜੀਐਮ ਯੋਗਿੰਦਰ ਸਿੰਘ ਮੌਕੇ ਦੇ ਉੱਪਰ ਪਹੁੰਚੇ ਨੇ। ਉਹਨਾਂ ਕਿਹਾ ਕਿ ਹਾਦਸੇ ਦੀ ਜਾਂਚ ਕੀਤੀ ਜਾ ਰਹੀ ਹੈ। ਸ਼ੁਰੂਆਤੀ ਜਾਂਚ ਦੇ ਵਿੱਚ ਇਹ ਜਿਹੜਾ ਕਿ ਦੱਸਿਆ ਜਾ ਰਿਹਾ ਹੈ ਕਿ ਮਨੁੱਖੀ ਗਲਤੀ ਦੀ ਜੋ ਗੁੰਜਾਇਸ਼ ਹੈਗੀ ਹੈ ਇਸ ਹਾਦਸੇ ਦੇ ਪਿੱਛੇ, ਯਾਨੀ ਕਿ ਪਾਇਲਟ ਦੀ ਗਲਤੀ ਹੋਈ ਹੈ, ਕਿਸ ਤਰ੍ਹਾਂ ਦੇ ਨਾਲ ਉਸ ਦੇ ਵੱਲੋਂ ਲਾਪਰਵਾਹੀ ਤਾਂ ਨਹੀਂ ਵਰਤੀ ਗਈ, ਇਹ ਪੂਰਾ ਮਾਮਲੇ ਦੀ ਜਿਹੜੀ ਤਹਿਕੀਕਾਤ ਕੀਤੀ ਜਾ ਰਹੀ ਹੈ। ਟਰੈਕ ਜਿਹੜਾ ਕਿ ਫਿਲਹਾਲ ਦੀ ਘੜੀ ਦੇ ਵਿੱਚ ਉਹ ਬੰਦ ਕੀਤਾ ਗਿਆ ਹੈ ਅਤੇ ਹੁਣ ਜਿਹੜਾ ਕੀ ਹੈ ਦੁਬਾਰਾ ਪੂਰੇ ਮਾਮਲੇ ਦੀ ਘੋਖ ਕੀਤੀ ਜਾਵੇਗੀ ਅਤੇ ਪਤਾ ਲਗਾਇਆ ਜਾਵੇਗਾ ਕਿ ਕੀ ਵੱਡੀ ਜਿਹੜੀ ਹੈ ਉਹ ਗਲਤੀ ਇਸ ਹਾਦਸੇ ਦੀ ਵਜ੍ਹਾ ਬਣੀ ਹੈ। ਡੀਐਫਸੀ ਦੇ ਸੂਤਰਾਂ ਦੀ ਮੰਨੀਏ ਤਾਂ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਪਿੱਛੇ ਆ ਰਹੀ ਮਾਲ ਗੱਡੀ ਨੇ ਲਾਲ ਸਿਗਨਲ ਤੋਂ ਦੇਖਿਆ ਹੀ ਨਹੀਂ ਅਤੇ ਉੱਥੇ ਜਿਹੜਾ ਰੁਕਣਾ ਸੀ, ਪਰ ਉਸ ਦੇ ਵੱਲੋਂ ਜੋ ਲਾਲ ਸਿਗਨਲ ਨਹੀਂ ਦੇਖਿਆ ਜਾਂਦਾ ਤਾਂ ਫਿਰ ਗੱਡੀ ਦੀ ਜਿਹੜੀ ਰਫ਼ਤਾਰ ਹੈ ਹੋਰ ਵਧਾ ਦਿੱਤੀ ਜਾਂਦੀ, ਜਿਸ ਕਰਕੇ ਪਹਿਲਾਂ ਤੋਂ ਹੀ ਅੱਗੇ ਜਿਹੜੀ ਲਾਲ ਬੱਤੀ ਦੇ ਉੱਪਰ ਟ੍ਰੇਨ ਖੜੀ ਹੁੰਦੀ ਹੈ, ਮਾਲ ਗੱਡੀ ਖੜੀ ਹੁੰਦੀ ਹੈ, ਉਸ ਦੇ ਪਿੱਛੋਂ ਜਾ ਕੇ ਇਹ ਟ੍ਰੇਨ ਜ਼ੋਰਦਾਰ ਟੱਕਰ ਮਾਰ ਦਿੰਦੀ ਹੈ। ਦੇਸ਼ ਦੇ ਵਿੱਚ ਦੋ ਜਿਹੜੇ ਕੀ ਹੈ ਡੈਡੀਕੇਟਿਡ ਡਿਫੈਂਟ ਜਿਹੜੇ ਹੈਗੇ ਨੇ ਕੋਰੀਡੋਰ ਹੈਗੇ ਨੇ ਅਤੇ ਇਸ ਦੇ ਨਾਲ ਹੀ ਇਹ ਵੀ ਜਿਹੜੀ ਕਿ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ EDFC ਦੀ ਜਿਹੜੀ ਲੰਬਾਈ ਹੈ 1839 ਕਿਲੋਮੀਟਰ ਹੈ, ਜਦਕਿ WDFC ਦੀ ਲੰਬਾਈ 1506 ਕਿਲੋਮੀਟਰ ਹੈ। ਇਹ ਹਾਦਸਾ EDFC ਯਾਨੀ ਕਿ ਜਿਸ ਦੀ ਲੰਬਾਈ ਦੱਸਿਆ ਜਾ ਰਿਹਾ ਕਿ 1839 ਕਿਲੋਮੀਟਰ ਹੈ, ਉਸ ਕੋਰੀਡੋਰ ਦੇ ਉੱਪਰ ਵਾਪਰਿਆ। ਹਾਲਾਂਕਿ ਟ੍ਰੇਨ ਦੇ ਜਿਹੜੇ ਕੀ ਹੈ ਟਰੈਕ ਮਾਲ ਗੱਡੀਆਂ ਦੇ ਲਈ ਹੀ ਬਣਾਏ ਗਏ ਨੇ। ਇਸ ਟਰੈਕ ਦੇ ਉੱਪਰ ਜ਼ਿਆਦਾਤਰ ਮਾਲ ਗੱਡੀਆਂ ਹੀ ਚਲਦੀਆਂ ਹੈਗੀਆਂ ਨੇ, ਪਰ ਹੁਣ ਉਹਨਾਂ ਦੀ ਆਵਾਜਾਈ ਦੇ ਉੱਪਰ ਵੀ ਕਾਫੀ ਜ਼ਿਆਦਾ ਅਸਰ ਵੇਖਣ ਨੂੰ।